ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਕੱਲ ਪ੍ਰਧਾਨ ਮੰਤਰੀ ਨਰਿੰਦਰ modi ਜਦੋਂ punjab ਨੂੰ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕਰਕੇ ਵਾਪਸ ਮੁੜੇ ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾਵਾਂ ਨੇ ਜਿਹੜੀਆਂ ਉਹ ਲਗਾਤਾਰ ਸ਼ੁਰੂ ਹੋ ਗਈਆਂ, ਕਿਉਂਕਿ aamadmiparty ਦੇ ਵੱਲੋਂ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ ਕਿ ਸੋਲਾਂ ਸੌ ਕਰੋੜ ਰੁਪਏ ਦਾ ਜੋ ਮੁਆਵਜ਼ਾ ਹੈ ਇਹ ਬਹੁਤ ਹੀ ਘੱਟ ਹੈ, ਜਿਸ ਨੂੰ ਲੈ ਕੇ ਜੋ ਖੇਤੀਬਾੜੀ ਮੰਤਰੀ ਨੇ punjab ਦੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਵੱਲੋਂ ਬੜੇ ਹੀ ਸਖਤ ਸ਼ਬਦਾਂ ਦੇ ਵਿੱਚ ਕਿਹਾ ਗਿਆ ਹੈ ਕਿ punjab ਉਹ ਸਟੇਟ ਹੈ ਜਿਹੜੀ ਹਰ ਇੱਕ ਦੇ ਨਾਲ ਖੜਦੀ ਹੈ, ਪਰ ਅੱਜ ਜਦੋਂ ਸਮਾਂ ਆਇਆ ਕਿ punjab ਦੇ ਨਾਲ ਹਰ ਕੋਈ ਖੜੇ ਤਾਂ punjab ਦੇ ਨਾਲ ਕੋਈ ਵੀ ਨਹੀਂ ਖੜ ਰਿਹਾ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ modi ਉਹਨਾਂ ਦੇ ਵੱਲੋਂ ਕੀਤਾ ਗਿਆ ਇੱਕ ਮਜ਼ਾਕ ਹੈ। ਸੋ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਮੇਰੀ ਤਾਂ ਬੇਨਤੀ ਸੁਣੋ, ਕਿੱਥੇ ਵੀਹ ਹਜ਼ਾਰ ਕਰੋੜ, ਕਿੱਥੇ ਸੋਲਾਂ ਸੌ ਕਰੋੜ, ਹੁਣ ਉਹਦੇ ਸੈਟੀਸਫਾਈਡ ਕਿਸ ਤਰ੍ਹਾਂ ਗਿਣਿਆ ਜਾ ਸਕਦਾ? ਇੰਨਾ ਵਧੀਆ ਸਟੇਟ ਜਿਹੜਾ ਹਮੇਸ਼ਾ ਦੇਸ਼ ਨਾਲ ਖੜਾ, ਉਹਦੇ ਨਾਲ ਇਹ ਮਜ਼ਾਕ ਨਹੀਂ ਕਰਨਾ ਚਾਹੀਦਾ, ਉਹਨੂੰ ਬਚਾਉਣਾ ਚਾਹੀਦਾ। ਅਸੀਂ ਜਿੱਥੇ ਖੜੇ ਆ ਇਹ ਬਾਰਡਰ ਏਰੀਆ ਤੇ ਪੰਜੇ ਜ਼ਿਲ੍ਹੇ ਜਿਹੜੇ ਬਾਰਡਰ ਦੇ ਪ੍ਰਭਾਵਿਤ ਹੋਏ ਆ, ਜਿਹਦੇ ਤੇ ਨਾਲ ਨੈਸ਼ਨਲ ਸਿਕਿਉਰਿਟੀ ਦਾ ਵੀ ਹੈ, ਬਹੁਤ ਔਖੀਆਂ ਗੱਲਾਂ। ਇਸ ਲਈ ਪ੍ਰਧਾਨ ਮੰਤਰੀ ਜੀ ਨੂੰ ਔਰ ਦੇਸ਼ ਦੀ ਸਰਕਾਰ ਨੂੰ punjab ਨੂੰ ਆਪਣਾ ਇੱਕ ਸੂਬਾ ਸਮਝਣਾ ਚਾਹੀਦਾ ਕਿ ਇਹਦੀ ਸੁਰੱਖਿਆ ਕਰਨੀ, ਇਹਨੂੰ ਬਚਾਉਣਾ। ਜੇ ਇੱਥੋਂ ਦੇ ਲੋਕ ਸੌਖੇ ਹੋਣਗੇ ਤਾਂ ਅਸੀਂ ਇਸ ਦੇਸ਼ ਲਈ ਅਨਾਜ ਪੈਦਾ ਕਰਕੇ ਦਿੰਦੇ।
ਉਧਰ ਇਸ ਮੌਕੇ punjab ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਹੁਣਾਂ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜਦੋਂ ਪ੍ਰਧਾਨ ਮੰਤਰੀ ਨਰਿੰਦਰ modi ਹੁਣਾਂ ਨੇ ਸੋਲਾਂ ਸੌ ਕਰੋੜ ਰੁਪਏ ਐਲਾਨੇ ਤਾਂ ਉਹਨਾਂ ਨੇ ਉੱਠ ਕੇ ਇਸ ਚੀਜ਼ ਦਾ ਸਵਾਲ ਕੀਤਾ ਕਿ ਇਹ ਅਮਾਉਂਟ ਬਹੁਤ ਹੀ ਜ਼ਿਆਦਾ ਘੱਟ ਹੈ। ਤਾਂ ਅਜਿਹੇ ਦੇ ਵਿੱਚ ਪ੍ਰਧਾਨ ਮੰਤਰੀ modi ਉਹਨਾਂ ਨੂੰ ਅੱਗੋਂ ਇਹ ਕਹਿੰਦੇ ਨਜ਼ਰ ਆਏ ਕਿ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ। ਤਾਂ ਅਜਿਹੇ ਦੇ ਵਿੱਚ ਈਟੀਓ ਹਰਭਜਨ ਸਿੰਘ ਨੇ ਜਿਹੜੇ ਉਹ ਵੀ ਕਾਫੀ ਤਲਖੀ ਭਰੇ ਲਹਿਜੇ ਦੇ ਵਿੱਚ ਨਜ਼ਰ ਆਏ।
आज सोलह सौ आज modi जी आए, पहले तो चाहे महीने बाद उनको याद आई punjab की, हम उनका धन्यवाद करते हैं कि वो punjab आए, लेकिन punjab का अपमान करने कर कर चले गए, वो बहुत दुख की बात है। मैंने उनको बोला, सारा बताने के बाद सी एस चीफ सेक्रेटरी साहब ने जब पूरा डिटेल बताई कि हजारों करोड़ का नुकसान हो गया, punjab की रोडें टूट गई, punjab के लोगों की ज़मीनें टूट गई, punjab के लोगों के घर टूट गए, सारा सुनने के बाद तो कह रहे मैं सोलह सौ करोड़ दे के जा रहा हूँ, तो सोलह सौ करोड़ एक punjab का अपमान करने के बराबर है। तो मैंने फिर खड़ा होकर बोला, मैं कहा सर एक बेनती करना चाहता हूँ। कहते बोलिए। मैं कहा सर सोलह सौ करोड़ रुपया कम है, आप हमारा साठ हज़ार करोड़ रुपये दे के जाइए, उसमें से कुछ दे के जाइए, लेकिन सोलह सौ करोड़ जो आप दे के जा रहे हो बहुत कम है। कहते आपको हिंदी सम, हिंदी में समझा बोला, सुना आपने ने बोला आपको सुना नहीं है क्या? तो ये तो एक अपमान करने वाली बात थी। सोलह सौ करोड़ क्या होगा, हजारों करोड़ का नुकसान हो तो वहाँ सोलह सौ करोड़, तो ये punjab का अपमान करके गए हैं modi जी, punjab की हेल्प नहीं करके।
ਉਧਰ ਦੂਜੇ ਪਾਸੇ ਗੱਲ ਸ਼੍ਰੋਮਣੀ akalidal ਦੀ ਕਰਾਂਗੇ। ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੱਲ ਦੇਰ ਰਾਤ ਤੱਕ ਹੜ੍ਹ ਪੀੜਤ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆਏ। ਇਸ ਮੌਕੇ ਉਹਨਾਂ ਨੂੰ ਪ੍ਰਧਾਨ ਮੰਤਰੀ ਦੀ ਫੇਰੀ ਬਾਰੇ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਇਸ ਅਮਾਉਂਟ ਦੀ ਨਿਖੇਧੀ ਕੀਤੀ ਕਿ ਇਹ ਬਹੁਤ ਘੱਟ ਹੈ, ਪਰ ਨਾਲ-ਨਾਲ ਉਹਨਾਂ ਨੇ ਸਵਾਲ ਇਸ ਚੀਜ਼ ਤੇ ਵੀ ਚੁੱਕੇ ਕਿ ਜੇਕਰ ਪੰਜਾਬ ਸਰਕਾਰ ਦੇ ਕੋਲ ਬਾਰਾਂ ਹਜ਼ਾਰ ਕਰੋੜ ਰੁਪਏ ਦੇ ਡਿਜ਼ਾਸਟਰ ਫੰਡ ਨੇ ਜਿਹੜੇ ਉਹ ਪਏ ਨੇ, ਤਾਂ ਉਹਨਾਂ ਨੂੰ ਵਰਤਿਆ ਕਿਉਂ ਨਹੀਂ ਗਿਆ? ਸੋ ਉਹਨਾਂ ਨੇ ਸਪਸ਼ਟੀਕਰਨ aamadmiparty ਤੋਂ ਮੰਗ ਲਿਆ ਹੈ।
ਨਹੀਂ ਮੈਨੂੰ ਕਹਿਣ ਦੱਸਣ ਵਾਲਾ ਕਿ ਕਿੰਨਾ ਮਾੜਾ ਹਾਲ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਸੀ।
ਹੂੰ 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 ਜੀ।
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ। ਜੀ। ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ, ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ, ਹੂੰ
ਇਹੋ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ।
ਜੀ, ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? ਬਾਰਾਂ ਹਜ਼ਾਰ ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ।
ਹਾਂ, ਵਿਆਹਾਂ ਵਿਆਹਾਂ ਚ ਵਿਆਹਾਂ ਚ
ਨਹੀਂ, ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿ ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੰਦੇ ਆ।
ਹੂੰ
ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਹੂੰ
ਇੱਕ ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਵਾਹ ਜੀ।
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹੂੰ
ਬਾਦਲ ਸਾਹਿਬ, ਤੁਹਾਡੀ ਸਰਕਾਰ
ਜਿਹੜਾ
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ।
ਜੀ,
ਜੇ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, congress ਨੇ ਤੋੜਤੀਆਂ, ਅਸੀਂ ਫਿਰ ਤੋਂ ਕਰਾਂਗੇ।
ਜੀ, ਇਹਨਾਂ ਰੇਤਾ ਚੱਕ ਲਈ ਦੋ ਮਹੀਨੇ ਦੋ ਦੋ
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦੀ ਦੋ ਮਹੀਨੇ ਦਾ ਟਾਈਮ ਦਿੱਤਾ, ਜਿਹੜਾ ਨਾ ਐਲਾਨ ਕੀਤੇ ਆ ਵੀਹ ਵੀਹ ਹਜ਼ਾਰ
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਉਂਗਾ।
ਵੀਹ ਵੀਹ ਹਜ਼ਾਰ ਦੇਣਗੇ ਜੀ।
ਉਹਦਾ ਦੂਜੇ ਪਾਸੇ congress ਦੇ ਪੰਜਾਬ ਪ੍ਰਧਾਨ rajawarring ਉਹ ਵੀ ਕਾਫੀ ਗਰਮ ਲਹਿਜ਼ੇ ਦੇ ਵਿੱਚ ਨਜ਼ਰ ਆਏ, ਕਿਉਂਕਿ ਉਹਨਾਂ ਨੇ ਸਿੱਧੇ ਤਰੀਕੇ ਦੇ ਨਾਲ ਇਹ ਸਵਾਲ ਖੜੇ ਕੀਤੇ ਨੇ ਕਿ congress ਦੇ ਸਮੇਂ ਦੇ ਵਿੱਚ ਜਦੋਂ ਇੱਕ ਅਰਬ ਤੱਕ ਦਾ ਮੁਆਵਜ਼ਾ ਦਿੱਤਾ ਜਾ ਸਕਦਾ ਹੈ, ਜਦੋਂ ਬਾਦਲ ਹੁਣਾਂ ਦੀ ਸਰਕਾਰ ਸੀ ਉਸ ਸਮੇਂ ਜਦੋਂ ਥੋੜੇ ਜਿਹੇ ਏਰੀਏ ਜੋ ਕਿ ਹੜ੍ਹ ਪ੍ਰਭਾਵਿਤ ਸੀ ਉਸ ਦੇ ਲਈ ਬਾਰਾਂ ਸੌ ਕਰੋੜ ਦਿੱਤਾ ਜਾ ਸਕਦਾ, ਤਾਂ ਅੱਜ ਜਦੋਂ ਅੱਧੇ ਤੋਂ ਜ਼ਿਆਦਾ ਪੰਜਾਬ ਹੜ੍ਹ ਨਾਲ ਪ੍ਰਭਾਵਿਤ ਆ ਤਾਂ ਸਿਰਫ ਸੋਲਾਂ ਸੌ ਕਰੋੜ ਰੁਪਇਆ ਕਿਉਂ?
हमें ये उम्मीद नहीं थी कि ग्यारह साल बाद दो हज़ार तेईस में हम चीख रहे थे पार्लियामेंट में कि हमें भाई हमें भी फाइनेंशियल असिस्टेंस प्रोवाइड कराइए जहां जहां पर हमारे पानी आया है, फ्लड्स आए हैं, लेकिन हमें नहीं दिया। हिमाचल को उसमें रखा और प्रदेशों को उसमें रखा।
हमें लगा था ग्यारह साल बाद आएंगे, क्योंकि आज देश के पूर्व प्रधानमंत्री राजीव गांधी की एक अखबार की पुरानी फ्रंट पेज की चल रही थी उन्नीस सौ अठासी में, एक अरब राजीव गांधी ने अठासी में जो फ्लड आया था इससे कम आया था, तो उसके लिए दिया गया था बारह सौ करोड़ रुपया। जब akalidal की गवर्नमेंट थी, सुनील कुमार जाखड़ हमारे ऑपोजिशन के लीडर थे, तो मनमोहन सिंह जी ने थोड़ा सा फ्लड आया था टुवर्ड्स अबोहर, मुक्तसर, तो बारह सौ करोड़ रुपए का मदद किया गया था। और आज मैंने वो कोई पढ़ के चिट्ठी पढ़ा रहा था कि हमने किसान निधि योजना के तहत हम एडवांस पेमेंट दे देंगे। दैट किसान निधि योजना इज छह हजार रुपए पर एकड़ पर ईयर। अब हमारा ही पैसा आप हमें एडवांस दे दोगे, ये तो हमारी कोई मदद नहीं हुई। तेईस लाख लोगों के खाते थे किसान निधि योजना में। जब से हमने वहां धरना लगाया तो केवल आज आठ लाख रह गए हैं। उनको कह दिया गया कि इसलिए काट दिए गए कि भाई आपने पेपर्स प्रोवाइड नहीं करे, आपने एक बार हमें तेईस लाख को छह छह हजार रुपया दिया, अब कह रहे हैं कि आपके पेपर्स पूरे नहीं है इसलिए वो काट दिया क्योंकि हमने धरना लगा दिया। मेरे को लगता था कि प्रधानमंत्री आज पंजाबियों को दिल जीत लेंगे, ऐसा लगता था, ऐसा कुछ, क्योंकि ना तो हमें कोई बड़ी इंडस्ट्री मिली, ना हमें ग्यारह साल में कोई पैकेज मिला, ना कोई हमें बड़ी रेल लाइन, कोई नया नई चीज मिली। उल्टा क्या हुआ, ये डैमेज होने का कारण भी ये रहा नेहा, ये जो नेशनल हाईवेज बने ना, भारत माला हुई और कॉरिडोर करतारपुर साहब बना, हालांकि हमारे गुरु का घर है, उन मैं वहां जाके आया हूं, उसके नीचे से ड्रेनेज नहीं बना है, एक नेचुरल लैंडस्लाइड होता है। अब नेचुरल लैंडस्लाइड से पानी आगे आगे निकलता जाता है, वो आगे जाके एक सड़क ने ऐसे करके रोक लगा ली है। तो वो वहां के किसानों ने बताया, जब हम कॉरिडोर पे गए, कहते हमारा नुकसान नहीं होना था अगर ये सड़क नहीं होती, क्योंकि उसके नीचे उन्होंने बनाया नहीं। तो ये तो आप लोगों ने दिया है हमें, आप लोगों के कारण ये सब कुछ हुआ है, दोनों सरकारें। Who manage Pong Dam? Government of India. Who manage Bhakra Beas manage, उसमें भी साठ परसेंट और चालीस हमें। आप आप केंद्र ने अब तो अपने बंदे लगाए हुए हैं, आपका चेयरमैन लगाया हुआ है बीबीएम में, क्यों नहीं उसने समय से अलार्म किया, क्यों नहीं उसने पहले पानी छोड़ा? जब लोगों को पानी उल्टा धीरे धीरे, किसी को नहीं बताया गया। जैसे ऐसे होता था जब कभी भी वहां खोलते थे गेट्स तो पहले बताया जाता था कि भाई हम खोल रहे हैं, जस्ट बी अवेयर। रात को पानी छोड़ दिया गया। Who is responsible? कोई अच्छा आदमी हो तो क्रिमिनल केस दर्ज होना चाहिए उन लोगों के ऊपर जिन्होंने ये किया है। रावी, who manage Ravi?
Punjab government. तो भैया सोए हुए हो क्या? मार दिया आपने। कौन आपकी झूठी बातें सुने? कभी इधर aamadmiparty घूम रही है, आज modi साहब भी देखे। शिवराज चौहान जी आए, उन्होंने कहा just because of the mining it's happening. Mining के कारण हुआ है, मान लेता हूं, सही हो आप। ग्लोबल वार्मिंग, आप इतने इतने खड्डे जब लगाओगे, पचास फीट खोद दोगे, तो माइनिंग की वजह से हमारे जो बांध वांध थे वो ढह गए। लेकिन माइनिंग की परमिशन किसने दी? एनवायरमेंट क्लियरेंस कौन देता है? अगर आपने नहीं दी तो कार्रवाई करो सरकार के ऊपर। कांग्रेसियों के लिए तमाम सी एजेंसियां हैं आपके पास, तो आप कार्रवाई करो। अगर उन्होंने परमिशन ली है तो आपकी गलती है।
ਸੋ ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਉਹ ਲਗਾਤਾਰ ਆਪਸ ਦੇ ਵਿੱਚ ਆਹਮੋ ਸਾਹਮਣੇ ਖੜੇ ਨੇ। ਜਦੋਂ ਵੀ ਕੋਈ ਗੱਲ ਹੁੰਦੀ ਹੈ ਤਾਂ ਹਮੇਸ਼ਾ ਪੰਜਾਬ ਸਰਕਾਰ ਦੇ ਵੱਲੋਂ ਸਿੱਧੇ ਇਲਜ਼ਾਮ ਕੇਂਦਰ ਤੇ ਲਗਾਏ ਜਾਂਦੇ ਨੇ ਤੇ ਕੇਂਦਰ ਦੀ ਜੋ ਭਾਜਪਾ ਪਾਰਟੀ ਹੈ ਉਹ ਅਕਸਰ ਇਸ ਦਾ ਸਪਸ਼ਟੀਕਰਨ ਦਿੰਦੀ ਨਜ਼ਰ ਆਉਂਦੀ ਹੈ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਲਾਂ ਸੌ ਕਰੋੜ ਦਾ ਜਿਹੜਾ ਮੁੱਦਾ ਹੈ ਹੋਰ ਕਿੰਨਾ ਵੱਡਾ ਹੁੰਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।